ਬਾਲੀਵੁੱਡ ਅਦਾਕਾਰਾ ਦਿਸ਼ਾ ਪਾਟਨੀ ਦੇ ਘਰ ਬਾਹਰ Firing ਕੀਤੀ ਗਈ ਹੈ। ਉਹਨਾਂ ਦੇ ਘਰ ਬਾਹਰ ਦੋ ਬਦਮਾਸ਼ ਆਉਂਦੇ ਨੇ ਮੋਟਰਸਾਈਕਲ ਤੇ ਤੇ ਤਾਬੜਤੋੜ ਗੋਲੀਆਂ ਚਲਾਉਂਦੇ ਨੇ। Bareilly ਦੇ ਵਿੱਚ ਉਹਨਾਂ ਦਾ ਘਰ ਹੈ ਤੇ ਇਸ ਘਰ ਦੇ ਵਿੱਚ ਉਸ ਵੇਲੇ ਉਹਨਾਂ ਦੇ ਮਾਤਾ ਪਿਤਾ ਅਤੇ ਉਹਨਾਂ ਦੀ ਭੈਣ ਮੌਜੂਦ ਸੀ, ਜਿਸ ਵੇਲੇ ਇਹ ਬਦਮਾਸ਼ ਆਉਂਦੇ ਨੇ ਤੇ Firing ਕਰਨੀ ਸ਼ੁਰੂ ਕਰ ਦਿੰਦੇ ਨੇ। ਕਈ ਰਾਉਂਡ ਫਾਇਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਸ਼ਾ ਪਾਟਨੀ ਦੇ ਘਰ ਦੀਆਂ ਵੀ ਦਿਖਾਵਾਂਗੇ, ਜਿੱਥੇ ਇਹ ਅੰਧਾਧੁੰਦ Firing ਕੀਤੀ ਗਈ ਹੈ। ਤਾਂ ਵਿਵਾਦ ਕੀ ਸੀ, ਇਸ ਪੂਰੇ Firing ਪਿੱਛੇ ਰੀਜ਼ਨ ਕੀ ਸੀ, ਉਹ ਵੀ ਤੁਹਾਨੂੰ ਦੱਸਾਂਗੇ। ਦਰਅਸਲ ਇੱਕ ਗੈਂਗਸਟਰਾਂ ਦੇ ਵੱਲੋਂ ਪੋਸਟ ਪਾਈ ਗਈ ਹੈ। ਹਾਲਾਂਕਿ PTC news ਇਸ ਪੋਸਟ ਦੀ ਤਸਦੀਕ ਨਹੀਂ ਕਰਦਾ, ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇੱਕ ਪੋਸਟ ਇੱਕ Firing ਦੀ ਘਟਨਾ ਤੋਂ ਬਾਅਦ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਸ Firing ਦੀ ਘਟਨਾ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਬਾਲੀਵੁੱਡ ਅਦਾਕਾਰਾ ਨੇ ਦਿਸ਼ਾ ਪਾਟਨੀ, ਜਿਨ੍ਹਾਂ ਦੇ ਘਰ ਬਾਹਰ ਇਹ Firing ਕੀਤੀ ਗਈ ਹੈ, ਤਾਂ ਇਸ Firing ਦੇ ਪਿੱਛੇ ਜੋ ਉਹਨਾਂ ਦੀ ਭੈਣ ਹੈ KhushbooPatani ਦਾ ਵੀ ਜ਼ਿਕਰ ਹੋ ਰਿਹਾ ਹੈ ਕਿ ਉਹਨਾਂ ਕਰਕੇ ਇਹ Firing ਹੋਈ ਹੈ। ਸਭ ਤੋਂ ਪਹਿਲਾਂ ਉਸ ਪੋਸਟ ਦਾ ਰੁਖ ਕਰਦੇ ਆ, ਜੋ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਇਸ Firing ਦੀ ਘਟਨਾ ਤੋਂ ਬਾਅਦ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲਿਖਿਆ ਕੀ ਗਿਆ ਹੈ। ਦਰਅਸਲ ਰੋਹਿਤ ਗੋਦਾਰਾ ਦੇ ਵੱਲੋਂ ਅਤੇ ਗੋਲਡੀ ਬਰਾੜ ਨਾਮ ਦੀ ਇੱਕ ਆਈਡੀ ਹੈ, ਜਿਸ ਦੇ ਵਿੱਚ ਇਹ ਪੋਸਟ ਪਾਈ ਗਈ ਹੈ ਤੇ ਇਸ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਮੈਂ ਵੀਰੇਂਦਰ ਚਾਰਣ, ਮਹਿੰਦਰ ਸਾਰਨ, ਜੋ ਅੱਜ KhushbooPatani ਤੇ ਦਿਸ਼ਾ ਪਟਾਨੀ ਦੇ ਘਰ ਬਾਹਰ Firing ਹੋਈ ਹੈ Bareilly ਦੇ ਵਿੱਚ, ਜੋ ਉਹਨਾਂ ਦਾ ਘਰ ਹੈ, ਉਹਨਾਂ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਉਹਨਾਂ ਨੇ ਪ੍ਰੇਮਾਨੰਦ ਮਹਾਰਾਜ ਜੀ ਦਾ, ਅਨਿਰੁੱਧਾਚਾਰਿਆ ਮਹਾਰਾਜ ਜੀ ਦਾ ਅਪਮਾਨ ਕੀਤਾ ਸੀ, ਜਿਸ ਦੇ ਕਾਰਨ ਸਨਾਤਨ ਧਰਮ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਅਨਿਰੁੱਧਾਚਾਰਿਆ ਜੀ ਦਾ ਅਪਮਾਨ ਕੀਤਾ, ਸਾਡੇ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ, ਜੋ ਕਿ ਸਹਿਣ ਨਹੀਂ ਕੀਤਾ ਜਾਵੇਗਾ। ਇਹ ਇੱਕ ਮਹਿਜ਼ ਟ੍ਰੇਲਰ ਹੈ ਤੇ ਅਗਲੀ ਵਾਰ ਫਿਰ ਤੋਂ ਅਜਿਹਾ ਕੁਝ ਹੋਇਆ, ਜੇ ਸਾਡੇ ਧਰਮ ਦਾ ਅਪਮਾਨ ਹੋਇਆ, ਤੇ ਇਸ ਘਰ ਦੇ ਵਿੱਚੋਂ ਕੋਈ ਵੀ ਜ਼ਿੰਦਾ ਨਹੀਂ ਛੱਡਾਂਗੇ। ਇਹ ਸੰਦੇਸ਼ ਸਿਰਫ ਉਹਨਾਂ ਦੇ ਲਈ ਨਹੀਂ, ਬਲਕਿ ਸਾਰੀ ਬਾਲੀਵੁੱਡ ਇੰਡਸਟਰੀ ਦੇ ਕਲਾਕਾਰਾਂ ਦੇ ਲਈ ਹੈ, ਜੋ ਬਾਲੀਵੁੱਡ ਇੰਡਸਟਰੀ ਦੇ ਨਾਲ ਲੋਕ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦੇ ਲਈ ਇਹ ਸੰਦੇਸ਼ ਹੈ। ਇਸ ਤੋਂ ਇਲਾਵਾ ਉਹਨਾਂ ਨੇ ਲਿਖਿਆ ਕਿ ਕਿਸੇ ਵੀ ਬੰਦੇ ਦੇ ਵੱਲੋਂ ਸਾਡੇ ਧਰਮ, ਸਾਡੇ ਸੰਤਾਂ ਦਾ ਅਪਮਾਨ ਕਰਨਾ ਜਿਹੜਾ ਹੈ, ਭਵਿੱਖ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਅਪਮਾਨ ਕਰਦੇ ਨੇ ਤਾਂ ਇਸ ਦਾ ਖਮਿਆਜ਼ਾ ਵੀ ਭੁਗਤਣਾ ਪਵੇਗਾ। ਖਮਿਆਜ਼ਾ ਭੁਗਤਣ ਦੇ ਲਈ ਤਿਆਰ ਰਹੋ। ਧਰਮ ਦੀ ਰੱਖਿਆ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਅਸੀਂ, ਹਰ ਕੁਝ ਕਰਨ ਦੇ ਲਈ ਤਿਆਰ ਆ, ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਤਾਂ ਇੱਕ ਆ ਪੋਸਟ ਹੈ, ਰੋਹਿਤ ਗੋਦਾਰਾ ਗੋਲਡੀ ਬਰਾੜ ਨਾਮ ਦੀ ਇੱਕ ਫੇਸਬੁੱਕ ਪੋਸਟ ਹੈ, ਜੋ ਕਿ Firing ਦੀ ਘਟਨਾ ਤੋਂ ਬਾਅਦ ਸਾਹਮਣੇ ਆਂਦੀ ਹੈ, ਜਿਸ ਦੇ ਵਿੱਚ ਇਸ Firing ਦੀ ਘਟਨਾ ਦਾ ਜ਼ਿਕਰ ਕੀਤਾ ਜਾਂਦਾ ਹੈ। ਬਾਲੀਵੁੱਡ Actress Disha Patani ਅਤੇ ਉਹਨਾਂ ਦੀ ਜੋ ਭੈਣ ਹੈ KhushbooPatani, ਉਹਨਾਂ ਦਾ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਜੋ ਅਪਮਾਨ ਕੀਤਾ ਗਿਆ ਸੀ ਪ੍ਰੇਮਾਨੰਦ ਮਹਾਰਾਜ ਜੀ ਦਾ, ਅਨਿਰੁੱਧਾਚਾਰਿਆ ਜੀ ਦਾ, ਉਸ ਦੇ ਕਰਕੇ ਹੀ ਉਹਨਾਂ ਦੇ ਘਰ ਬਾਹਰ ਇਹ Firing ਜਿਹੜੀ ਹੈ ਕਰਵਾਈ ਗਈ ਹੈ। ਦਰਅਸਲ ਵਿਵਾਦ ਸ਼ੁਰੂ ਕਿੱਥੋਂ ਹੁੰਦਾ ਹੈ, ਕਿਉਂ ਪ੍ਰੇਮਾਨੰਦ ਮਹਾਰਾਜ ਜੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਕਿਉਂ ਅਨਿਰੁੱਧਾਚਾਰਿਆ ਜੀ ਦਾ ਜ਼ਿਕਰ ਕੀਤਾ ਜਾ ਰਿਹਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਕੁਝ ਸਮੇਂ ਪਹਿਲਾਂ ਅਨਿਰੁੱਧਾਚਾਰਿਆ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਮਹਿਲਾਵਾਂ ਤੇ ਵਿਵਾਦਿਤ ਬਿਆਨ ਹੁੰਦਾ ਹੈ, ਜਿਸ ਤੋਂ ਬਾਅਦ ਜੋ ਦਿਸ਼ਾ ਪਾਟਨੀ ਦੀ ਭੈਣ ਹੈ ਖੁਸ਼ਬੂ ਪਾਟਨੀ, ਉਹ ਸੋਸ਼ਲ ਮੀਡੀਆ ਤੇ ਆਉਂਦੇ ਹੈ, ਇੰਸਟਾਗ੍ਰਾਮ ਤੇ ਇੱਕ ਪੋਸਟ ਪਾਉਂਦੇ ਹੈ, ਵੀਡੀਓ ਦੇ ਵਿੱਚ ਅਨਿਰੁੱਧਾਚਾਰਿਆ ਨੂੰ ਜਵਾਬ ਦਿੰਦੇ ਨੇ, ਕਈ ਕੁਝ ਗੱਲਾਂ ਉਹਨਾਂ ਦੇ ਖਿਲਾਫ ਬੋਲਦੇ ਨੇ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੈ, ਜਿੱਥੇ ਖੁਸ਼ਬੂ ਪਾਟਨੀ ਜਿਹੜੀ ਹੈ ਅਨਿਰੁੱਧਾਚਾਰਿਆ ਨੂੰ ਜਵਾਬ ਦਿੰਦੀ ਹੈ ਤੇ ਜੋ ਟਰੋਲਰਸ ਹੁੰਦੇ ਨੇ ਉਹਨਾਂ ਨੂੰ ਟਰੋਲ ਕਰਦੇ ਨੇ ਕਿ ਉਹਨਾਂ ਨੇ ਗਲਤ ਕੀਤਾ। ਇਸ ਤੋਂ ਬਾਅਦ ਖੁਸ਼ਬੂ ਪਾਟਨੀ ਦਾ ਨਾਮ ਜਿਹੜਾ ਹੈ ਪ੍ਰੇਮਾਨੰਦ ਮਹਾਰਾਜ ਜੀ ਦੇ ਨਾਲ ਵੀ ਜੋੜਿਆ ਜਾਂਦਾ ਹੈ ਕਿ ਉਸਨੇ ਪ੍ਰੇਮਾਨੰਦ ਮਹਾਰਾਜ ਜੀ ਦਾ ਵੀ ਅਪਮਾਨ ਕੀਤਾ ਹੈ, ਉਹਨਾਂ ਦੇ ਖਿਲਾਫ ਵੀ ਵੀਡੀਓ ਬਣਾਈ ਹੈ, ਉਹਨਾਂ ਦੇ ਖਿਲਾਫ ਅਪਮਾਨਜਨਕ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ। ਜਦਕਿ ਜੋ ਖੁਸ਼ਬੂ ਪਾਟਨੀ ਨੇ ਉਹਨਾਂ ਦੇ ਵੱਲੋਂ ਉਸੇ ਵੇਲੇ ਵੀਡੀਓ ਬਣਾਈ ਜਾਂਦੀ ਹੈ, ਜਿਸ ਦੇ ਵਿੱਚ ਉਸਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਹਾਂ, ਮੈਂ ਜੋ ਕੁਝ ਬੋਲਿਆ ਅਨਿਰੁੱਧਾਚਾਰਿਆ ਦੇ ਲਈ, ਮੈਂ ਉਸ ਗੱਲ ਤੇ ਅੱਜ ਵੀ ਅੜੀ ਹੋਈ ਹਾਂ, ਮੈਂ ਉਹਨਾਂ ਦੇ ਖਿਲਾਫ ਬੋਲਿਆ, ਪਰ ਮੈਂ ਪ੍ਰੇਮਾਨੰਦ ਮਹਾਰਾਜ ਜੀ ਦਾ ਅਪਮਾਨ ਕਦੇ ਵੀ ਨਹੀਂ ਕੀਤਾ, ਮੈਂ ਉਹਨਾਂ ਦੇ ਖਿਲਾਫ ਕੋਈ ਟਿੱਪਣੀ ਨਹੀਂ ਕੀਤੀ, ਕੋਈ ਵਿਵਾਦ ਕਦੇ ਨਹੀਂ ਦਿੱਤਾ। ਲੋਕਾਂ ਦੇ ਵੱਲੋਂ ਜਾਣ ਕੇ ਇਸ ਤਰੀਕੇ ਦੇ ਨਾਲ ਮੈਨੂੰ ਟਰੋਲ ਕੀਤਾ ਗਿਆ। ਮੈਂ ਪ੍ਰੇਮਾਨੰਦ ਮਹਾਰਾਜ ਜੀ ਦਾ ਜ਼ਿਕਰ ਕਦੇ ਵੀ ਆਪਣੇ ਮੂੰਹ ਦੇ ਨਾਲ ਨਹੀਂ ਕੀਤਾ, ਕਿਸੇ ਵੀ ਤਰੀਕੇ ਦੀ ਕੋਈ ਵੀਡੀਓ ਉਹਨਾਂ ਦੇ ਖਿਲਾਫ ਨਹੀਂ ਬਣਾਈ, ਉਹਨਾਂ ਨੂੰ ਕੋਈ ਕਿਸੇ ਤਰੀਕੇ ਦੀ ਕੋਈ ਟਿੱਪਣੀ ਨਹੀਂ ਦਿੱਤੀ। ਜਦਕਿ ਜੋ ਅਨਿਰੁੱਧਾਚਾਰਿਆ ਦੇ ਵੱਲੋਂ ਕੁੜੀਆਂ ਤੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਉਸ ਦਾ ਮੈਂ ਵਿਰੋਧ ਜ਼ਰੂਰ ਕੀਤਾ, ਉਹਨਾਂ ਦੇ ਖਿਲਾਫ ਮੈਂ ਬੋਲਿਆ ਵੀ ਤੇ ਅੱਜ ਵੀ ਉਸ ਗੱਲ ਤੇ ਮੈਂ ਅੜੀ ਹੋਈ ਹਾਂ। ਖੁਸ਼ਬੂ ਪਾਟਨੀ ਦਾ ਉਹ ਬਿਆਨ ਤੁਹਾਨੂੰ ਸੁਣਾਉਂਦੇ ਹਾਂ ਜੋ ਉਸ ਦੇ ਵੱਲੋਂ ਇਸ ਵੀਡੀਓ ਦੇ ਬਾਰੇ ਦਿੱਤਾ ਗਿਆ ਸੀ ਤੇ ਇਸ ਤੋਂ ਬਾਅਦ ਹੀ ਕਿਹਾ ਜਾ ਰਿਹਾ ਹੈ ਕਿ ਇਹ ਪੂਰਾ ਰੌਲਾ ਸ਼ੁਰੂ ਹੁੰਦਾ ਹੈ ਤੇ ਘਰ ਦੇ ਵਿੱਚ ਜੋ Firing ਕੀਤੀ ਗਈ ਹੈ, ਇਸ ਪੂਰੇ ਇਨਸੀਡੈਂਟ ਨੂੰ ਉਸ ਦੇ ਨਾਲ ਜੋੜਿਆ ਜਾ ਰਿਹਾ ਹੈ ਕਿ ਇਸੇ ਕਰਕੇ ਖੁਸ਼ਬੂ ਪਾਟਨੀ ਦੇ ਕਰਕੇ ਹੀ ਜੋ ਦਿਸ਼ਾ ਪਾਟਨੀ ਦਾ ਘਰ ਹੈ Bareilly ਦੇ ਵਿੱਚ, ਜਿੱਥੇ ਉਹਨਾਂ ਦੇ ਮਾਤਾ-ਪਿਤਾ ਰਹਿੰਦੇ ਨੇ, ਉਹਨਾਂ ਦੀ ਭੈਣ ਰਹਿੰਦੀ ਹੈ, ਉਹਨਾਂ ਦੇ ਘਰ ਬਾਹਰ ਇਹ Firing ਕੀਤੀ ਗਈ ਹੈ। ਸਭ ਤੋਂ ਪਹਿਲਾਂ ਇਹ ਬਿਆਨ ਜੋ ਹੈ ਉਹ ਜ਼ਰੂਰ ਸੁਣ ਲਓ।
कुछ दिनों पहले अनिरुद्ध आचार्य ने 25 साल की लड़कियों के लिए कुछ अपशब्द शब्द बोले, जो एक सामाजिक जीवन में धर्म गुरु के द्वारा बोले गए शब्दों की मान्यता में कारगर साबित नहीं हो सकते। उन शब्दों के खिलाफ मैंने कुछ शब्द बोले और उसके लिए काफ़ी ज़्यादा ट्रोलिंग हुई, काफ़ी अलग लेवल पे उस वीडियो को ले जाया गया। चलिए कोई बात नहीं, जब बोला है तो बोला है। लेकिन कुछ ही घंटों में एक अलग चेहरा देखने को मिलता है, जहां पर प्रेमानंद महाराज जी लड़कियों के लिए कुछ बोल रहे हैं किसी वीडियो में, और मेरी वीडियो जो अनिरुद्ध आचार्य जी के साथ थी उसको काट के उनकी वीडियो के साथ लगा दिया जाता है और ये टाइटल दिया जाता है कि प्रेमानंद महाराज जी के लिए मैंने टिप्पणियां दी। जब ये पूरा इंसिडेंट हुआ उस समय ना ही मैंने ये वीडियो देखी थी, ना ही मुझे इसके बारे में कुछ पता। ये पूरी पूरी वीडियो मैंने अनिरुद्ध आचार्य के लिए बनाई थी। दुनिया भर की बातें, दुनिया भर की गालियां, दुनिया भर की ट्रोलिंग, दुनिया भर की नेगेटिविटी झेली मैंने, सिर्फ एक ऐसी चीज के लिए जो मैंने करी ही नहीं।
ਤਾਂ ਉਸੇ ਵੇਲੇ ਇਹ ਵੀਡੀਓ ਖੁਸ਼ਬੂ ਪਾਟਨੀ ਦੇ ਵੱਲੋਂ ਬਣਾਈ ਗਈ ਸੀ, ਜਿਸ ਦੇ ਵਿੱਚ ਉਸਨੇ ਸਾਫ਼ ਤੌਰ ਤੇ ਇਹ ਗੱਲ ਕਹਿ ਦਿੱਤੀ ਸੀ ਕਿ ਮੇਰਾ ਪ੍ਰੇਮਾਨੰਦ ਮਹਾਰਾਜ ਜੀ ਦੇ ਨਾਲ ਕਿਸੇ ਤਰੀਕੇ ਦਾ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਉਹਨਾਂ ਦੇ ਖਿਲਾਫ ਇੱਕ ਵੀ ਸ਼ਬਦ ਜਿਹੜਾ ਹੈ ਇਸਤੇਮਾਲ ਨਹੀਂ ਕੀਤਾ। ਤਾਂ ਇਹ ਘਟਨਾ ਜਿਹੜੀ ਹੈ ਸ਼ੁੱਕਰਵਾਰ ਦੱਸੀ ਜਾ ਰਹੀ ਹੈ ਕਿ ਸਵੇਰ ਦਾ 4 ਵਜੇ ਦਾ ਸਮਾਂ ਹੁੰਦਾ ਹੈ ਜਦੋਂ ਵਾਪਰਦੀ ਹੈ। Bareilly ਦੇ ਵਿੱਚ ਜੋ ਖੁਸ਼ਬੂ ਪਾਟਨੀ ਹੈ, ਦਿਸ਼ਾ ਪਾਟਨੀ ਹੈ, ਉਹਨਾਂ ਦਾ ਘਰ ਹੁੰਦਾ ਹੈ ਤੇ ਘਰ ਦੇ ਬਾਹਰ ਬਾਈਕ ਤੇ ਦੋ ਹਮਲਾਵਰ ਆਉਂਦੇ ਨੇ, ਦੋ ਬਦਮਾਸ਼ ਆਉਂਦੇ ਨੇ ਤੇ Firing ਕਰਨੀ ਸ਼ੁਰੂ ਕਰ ਦਿੰਦੇ ਨੇ। ਗੋਲੀਆਂ ਦੀ ਆਵਾਜ਼ ਸੁਣ ਕੇ ਜੋ ਘਰ ਦੇ ਵਿੱਚ ਪਰਿਵਾਰ ਹੁੰਦਾ ਹੈ ਉਹ ਸਹਿਮ ਜਾਂਦਾ ਹੈ, ਕਿਉਂਕਿ ਉਸ ਵੇਲੇ ਉਸ ਘਰ ਦੇ ਵਿੱਚ ਖੁਸ਼ਬੂ ਪਾਟਨੀ ਮੌਜੂਦ ਸੀ, ਉਹਨਾਂ ਦੇ ਪਿਤਾ ਮੌਜੂਦ ਸੀ, ਉਹਨਾਂ ਦੇ ਮਾਤਾ ਜੀ ਮੌਜੂਦ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ। ਪੁਲਿਸ ਮੌਕੇ ਤੇ ਵੀ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰਿਵਾਰ ਨੂੰ ਫਿਲਹਾਲ ਸੁਰੱਖਿਆ ਦਿੱਤੀ ਗਈ ਹੈ। ਪੁਲਿਸ ਦੀਆਂ ਟੀਮਾਂ ਘਰ ਦੇ ਬਾਹਰ ਮੌਜੂਦ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ, ਬਾਲੀਵੁੱਡ ਐਕਟਰੈਸ ਨੇ ਦਿਸ਼ਾ ਪਾਟਨੀ, ਜਿਨ੍ਹਾਂ ਦੇ ਪਰਿਵਾਰ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਕਿ ਇੱਕ ਘਰ ਦੇ ਵਿੱਚ ਜਿੱਥੇ ਉਹ ਰਹਿ ਰਹੇ ਸਨ, ਦੋ ਬਦਮਾਸ਼ ਆਉਂਦੇ ਨੇ ਤੇ ਅੰਧਾਧੁੰਦ Firing ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਫਿਲਹਾਲ ਜੁਟੀ ਹੋਈ ਹੈ। ਸੀਸੀਟੀਵੀ ਤਸਵੀਰਾਂ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਉਹਨਾਂ ਬਦਮਾਸ਼ਾਂ ਦੀ, ਉਹਨਾਂ ਆਰੋਪੀਆਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਇੱਕ ਪੋਸਟ ਵਾਇਰਲ ਹੁੰਦੀ ਹੈ ਤੇ ਇਸ ਦੇ ਨਾਲ ਸਵਾਲ ਵੀ ਖੜੇ ਹੋ ਜਾਂਦੇ ਨੇ, ਕਿਉਂਕਿ ਉਸ ਪੋਸਟ ਦੇ ਵਿੱਚ ਪ੍ਰੇਮਾਨੰਦ ਮਹਾਰਾਜ ਜੀ ਦਾ ਜ਼ਿਕਰ ਕੀਤਾ ਜਾਂਦਾ ਹੈ, ਅਨਿਰੁੱਧਾਚਾਰਿਆ ਜੀ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਇਹਨਾਂ ਕਰਕੇ ਜੋ, ਕਿਉਂਕਿ ਖੁਸ਼ਬੂ ਪਾਟਨੀ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਅਪਮਾਨ ਕੀਤਾ, ਸੰਤਾਂ ਦਾ ਅਪਮਾਨ ਕੀਤਾ, ਤੇ ਇਸੇ ਕਰਕੇ ਇਹ Firing ਦੀ ਘਟਨਾ ਜਿਹੜੀ ਹੈ ਉਹਨਾਂ ਦੇ ਘਰ ਦੇ ਵਿੱਚ ਹੋਈ ਹੈ। ਇਸ ਪੂਰੀ ਘਟਨਾ ਤੇ ਜੋ ਦਿਸ਼ਾ ਪਾਟਨੀ ਦੇ ਪਿਤਾ ਨੇ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡੀ ਧੀ ਦੇ ਵੱਲੋਂ ਕਦੇ ਵੀ ਮਹਾਂਪੁਰਖਾਂ ਦਾ ਅਪਮਾਨ ਨਹੀਂ ਕੀਤਾ ਗਿਆ। ਜੋ ਵੀ ਜਿਹੜੀ ਹਾਦਸਾ ਵਾਪਰਿਆ, ਜਿਸ ਤਰੀਕੇ ਦੇ ਨਾਲ Firing ਹੋਈ ਹੈ, ਇਸ ਪੂਰੀ ਘਟਨਾ ਦੀ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਇਹ ਬੇਹੱਦ ਸੰਯੋਗ ਜਿਹੜਾ ਹੈ, ਘਟਨਾ ਜਿਹੜੀ ਵਾਪਰੀ ਹੈ ਬੇਹੱਦ ਨਿੰਦਣਯੋਗ ਹੈ। ਇਸ ਤਰੀਕੇ ਦੇ ਨਾਲ ਸਾਡੇ ਪਰਿਵਾਰ ਨੂੰ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ ਤੇ ਕੁਝ ਵੀ ਵਾਪਰ ਸਕਦਾ ਹੈ। ਕੀ ਕੁਝ ਪਿਤਾ ਦਾ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
खुशबू का भी जो बयान था उसको तोड़ मरोड़ के पेश किया गया है। आपने देखा होगा उसका नाम प्रेमानंद जी महाराज से भी जोड़ा गया है। हम लोग सनातनी हैं और हमेशा हम गुरु जी, आचार्य जी और इस तरह के जो हमारे साधु संत हैं उनका हम ससम्मान करते हैं। लेकिन अगर कोई उनके बयान को तोड़ मरोड़ के या उसमें कट पेस्ट करके अगर ये करता है तो ये कहीं ना कहीं पे हमको नीचे गिराने की एक साजिश है। गन शॉट तो फायर, चूँकि उस समय तो हम लोग दहशत में थे, मैं जग भी गया था, बाहर आने की कोशिश भी करी थी, आया भी था और जैसे तैसे आड़ लेके हम लोग बचे हैं। क्योंकि मैंने आपको बताया ना कि वो जो गन शॉट है वो यहाँ स्वदेशी नहीं है, वो विदेशी है, उसको तो बटन दबाते हुए कई राउंड फायर कर जाती है।
अब मैं ये नहीं कह सकता हूँ, 8-10 राउंड तो मेरे ख्याल से फायर हुई है। गोल्डी बरार ने ली है, ये तो फेसबुक या ट्विटर के माध्यम से पता चल रहा है, लेकिन अभी स्पष्ट नहीं है कि गोल्डी बरार ने ये जिम्मेदारी ले रखी है। अब ये तो पुलिस जब किसी नतीजे पे पहुंचेगी तभी हम कुछ कहने की स्थिति में रहेंगे।
लगभग 3:30 बजे रिटायर्ड सीओ श्री जगदीश पाटनी जी के घर पर बाइक से आए दो अज्ञात हमलावरों द्वारा Firing की घटना की सूचना आज दिन में प्राप्त हुई थी। एसपी सिटी के साथ एसओजी व सर्विलांस की टीमों को तत्काल मौके पर भेजा गया। घटना की पुष्टि होने पर प्रार्थना पत्र लेकर गंभीर धाराओं में थाना कोतवाली पर एफआईआर पंजीकृत की जा रही है। परिवार की सुरक्षा व्यवस्था सुनिश्चित करने के लिए पर्याप्त आर्म्ड पुलिस बल की तैनाती की गई है। एसपी सिटी व एसपी क्राइम के पर्यवेक्षण में 5 टीमों को तैयार किया गया है, जो घटना के अनावरण एवं अभियुक्तों की गिरफ्तारी सुनिश्चित करेंगी। जो भी घटना में शामिल है, उनके विरुद्ध कठोरतम कार्रवाई पुलिस के द्वारा की जाएगी। मेरे द्वारा परिवार से मुलाकात कर उनकी सुरक्षा व्यवस्था के संबंध में उनको आश्वस्त किया गया है। जो 5 टीमें हैं, इनको लगातार डिप्लॉय करते हुए हम लोग ये सुनिश्चित करेंगे कि जो भी घटना में शामिल है और इसके पीछे जो भी मोटिव है, वो क्लियर हो और घटना में जो भी शामिल लोग हैं, उनके विरुद्ध कठोरतम कार्रवाई सुनिश्चित की जाए। लगभग 3:30।